ਕੀ ਲੱਗਦਾ ਫਿਰ ਵੀ ਹੱਲ ਕੀ ਹੋਊਗਾ? ਹੱਲ ਲੱਗਦਾ ਕੁਝ?
ਹੱਲ ਇਹ ਵੀ ਵਾਪਸ ਲੈ ਲੈ ਬਿੱਲ, ਇਹਦੀ ਭਲਾਈ ਹੈ। ਅਸੀਂ ਘਰਾਂ ਨੂੰ ਚਲੇ ਜਾਂਗੇ ਉਸੇ ਵੇਲੇ।
ਹਾਂ ਨਹੀਂ ਐਦਾਂ ਨਹੀਂ ਮੰਨਦੇ ਹੈ।
ਏਦਾਂ ਤਾਂ ਅਸੀਂ ਤੇ ਨਹੀਂ ਮੰਨਦੇ ਬਈ, ਅਸੀਂ ਤੇ ਰਵਾਂਗੇ ਇੱਥੇ ਖੜੇ, ਭਾਵੇਂ ਸਾਨੂੰ ਇੱਥੇ ਦੋ ਸਾਲ ਲੱਗ ਜਾਣ, ਭਾਵੇਂ ਤਿੰਨ ਲੱਗ ਜਾਣ, ਚਾਹੇ ਬਹੁਤੀ ਗੱਲ ਹੈ ਤੇ ਇਲੈਕਸ਼ਨ ਕਰਾ ਕੇ ਦਿੱਲੀਓਂ ਵਾਪਸ ਹੋ ਜਾਂਗੇ, ਹੋਰ ਕੀ ਹੋ ਜਾਏਗਾ।
ਇਹ ਮੋਦੀ ਆਪਣੇ ਦਿਲ ਚੋਂ ਭੁਲੇਖਾ ਕੱਢ ਦੇ ਕਿ ਇਹ ਜਾਂ ਡਰਾ ਲੇਗਾ ਕਿਸੇ ਨੂੰ ਜਾਂ ਕੁਛ ਕਰ ਲੇਗਾ। ਪੈਰਾਂ ਥੱਲੋਂ ਤੇ ਜ਼ਮੀਨ ਉਹਦੇ ਵੀ ਨਿਕਲ ਗਈ ਹੈ ਜਿੱਥੇ ਵੀ ਕਿਤੇ ਬੈਠਾ ਹੋਊਗਾ। ਹੁਣ ਤਾਂ ਇਹ ਲੜਾਈ ਜਿੱਤ ਕੇ ਮੁੜਾਂਗੇ। ਹੁਣ ਤਾਂ ਘਰਾਂ ਤੋਂ ਇੱਕ ਹਿਸਾਬ ਦਾ ਅਰਦਾਸ ਕਰਕੇ ਆ ਗਏ ਆ ਆਰ ਜਾਂ ਪਾਰ ਦੀ, ਜਾਂ ਤਾਂ ਜਿੱਤ ਕੇ ਜਾਵਾਂਗੇ, ਨਹੀਂ ਤਾਂ ਲਾਸ਼ਾਂ ਤੇ ਘਰ ਨੂੰ ਜਾਣਗੇ ਅਸੀਂ।
ਜਦੋਂ ਕਾਰਗਿਲ ਦਾ ਮਸਲਾ ਹੋਇਆ ਸੀ, ਪਾਕਿਸਤਾਨ ਆਣ ਕੇ ਪਹਾੜੀਆਂ ਦੇ ਉੱਤੇ ਬਹਿ ਗਿਆ ਸੀ, ਉਦੋਂ ਅੱਠ ਸਿੱਖ ਨੇ ਫਤਿਹ ਕੀਤੀ ਸੀ ਜੰਗ। ਮੋਦੀ ਨੂੰ ਕੋਈ ਪਤਾ ਨਹੀਂ, ਇਹ ਵੀ ਹੁਣ ਅੱਠ ਸਿੱਖ ਆ ਗਈ ਇੱਥੇ, ਇਹ ਵੀ ਫਤਿਹ ਕਰਕੇ ਜਾਏਗੀ।
होता है जब आदमी को अपना ज्ञान, कहलाया वो ਸ਼ਕਤੀਮਾਨ, ਸ਼ਕਤੀਮਾਨ, ਸ਼ਕਤੀਮਾਨ। ਇਹ ਗਾਣਾ ਬੜਾ ਮਸ਼ਹੂਰ ਹੋਇਆ ਸੀ ਸ਼ਕਤੀਮਾਨ ਸੀਰੀਅਲ ਦਾ, ਔਰ ਪਿੱਛੇ ਉਸ ਐਕਟਰ ਦੀ ਤਸਵੀਰ ਲੱਗੀ ਹੋਈ ਹੈ। ਪਰ ਇਸ ਵਕਤ ਸਾਡੇ ਦੇਸ਼ ਦੇ ਅਸਲੀ ਸ਼ਕਤੀਮਾਨ ਨੇ ਜਿਹੜੇ ਉਹ ਮੇਰੇ ਨਾਲ ਖੜੇ ਨੇ। ਸ਼ਕਤੀਮਾਨ ਯਾਨੀ ਕਿ ਕਿਸਾਨ ਔਰ ਜਵਾਨ, ਔਰ ਕਹਿੰਦੇ ਆ ਕਿ ਦੇਸ਼ ਦੀ ਰੀੜ੍ਹ ਦੀ ਹੱਡੀ ਦੋ ਹੀ ਹੁੰਦੇ ਆ, ਇੱਕ ਜਵਾਨ ਤੇ ਇੱਕ ਕਿਸਾਨ। ਕਿਸਾਨ ਜਿਹੜਾ ਪੇਟ ਦੇ ਵਿੱਚ ਅੰਨ ਪਾਉਂਦਾ ਔਰ ਜਿਹੜਾ ਜਵਾਨ ਹੈ ਉਹ ਸਰਹੱਦਾਂ ਦੇ ਉੱਤੇ ਆਪਣੀ ਜਾਨ ਵਾਰ ਕੇ ਇਸ ਦੇਸ਼ ਦੀ ਰਾਖੀ ਕਰਦਾ। ਬਾਈ ਜੀ ਹੋਰੀ ਮੌਜੂਦ ਨੇ ਔਰ ਬਾਬਾ ਜੀ ਨੂੰ ਮੈਂ ਦਰਖਾਸਤ ਕਰੂੰਗਾ, ਬਹੁਤ ਕੁਝ ਲਿਖਿਆ ਵੀ ਹੋਇਆ ਬਾਈ ਜੀ, ਐਂਟੀ ਫਾਰਮਰਸ ਫੇਸ, ਕੰਗਣਾ ਰਣੌਤ, ਸਨੀ ਦਿਓਲ, ਹੰਸਰਾਜ ਹੰਸ ਸਾਡੇ ਪੰਜਾਬ ਦੇ ਹੀ ਸੀਗੇ ਜਿਹੜੇ, ਹੋਰ ਵੱਖ-ਵੱਖ ਸ਼ਖਸੀਅਤਾਂ। ਸ਼ਖਸੀਅਤਾਂ ਮੈਂ ਨਹੀਂ ਕਹੂੰਗਾ ਇਹਨਾਂ ਨੂੰ ਸ਼ਖਸੀਅਤਾਂ ਦਾ, ਕਿਉਂਕਿ ਉਹ ਹੁੰਦੀਆਂ ਨੇ ਜਿਹੜੇ ਬੜੇ ਚੰਗੇ ਕੰਮ ਕਰਦੀਆਂ ਨੇ। ਬਾਈ ਜੀ ਨਾਲ ਗੱਲ ਕਰ ਲੈਂਦੇ ਆ। ਬਾਈ ਜੀ, ਕਿੱਥੋਂ ਆਏ ਤੁਸੀਂ ਤੇ ਕੀ ਨਾਂ ਹੈਗਾ?
ਅਸੀਂ ਗੁਰਦਾਸਪੁਰ ਤੋਂ ਆਏ ਹਾਂ, ਡੇਰਾ ਬਾਬਾ ਨਾਨਕ, ਰੱਤੜ ਛੱਤੜ ਪਿੰਡ ਸਾਡਾ, ਦਲੇਰ ਸਿੰਘ ਮੈਂਬਰ ਪੰਚਾਇਤ ਮੇਰਾ। ਤੇ ਅਸੀਂ ਅੱਜ ਸਾਨੂੰ ਚਾਰ ਦਿਨ ਹੋ ਗਏ ਨੇ ਇੱਥੇ ਦਿੱਲੀ ਆਏ ਨੂੰ।
ਹਾਂ, ਆਪਾਂ ਆਪਾਂ ਮੁੱਦੇ ਦੀ ਗੱਲ ਕਰੀਏ। ਪਹਿਲਾਂ ਗੱਲ ਹੋ ਰਹੀ ਸੀ ਕਿਸਾਨ ਦੀ, ਜਵਾਨ ਦੀ ਤੇ ਸ਼ਕਤੀਮਾਨ ਦੀ। ਪਿੱਛੇ ਤਸਵੀਰ ਦੇਖ ਕੇ ਮੈਨੂੰ ਯਾਦ ਆ ਗਿਆ।
ਸ਼ਕਤੀਮਾਨ ਦਾ ਤਾਂ ਨਾਂ ਹੀ ਨਾ ਲਓ ਜੀ, ਸ਼ਕਤੀਮਾਨ ਤੇ ਕਿਸਾਨ ਆ।
ਹਾਂ ਹਾਂ, ਉਹੀ ਕਹਿੰਦਾ ਮੈਂ।
ਹਾਂਜੀ, ਜਵਾਨ ਆ ਸ਼ਕਤੀਮਾਨ, ਜਿਹੜਾ ਦੇਸ਼ ਦੀਆਂ ਹੱਦਾਂ ਦੇ ਸਰਹੱਦਾਂ ਤੇ ਬਹਿ ਕੇ ਰਾਖੀ ਰੱਖ ਰਿਹਾ।
ਹਾਂ
ਇਹਨਾਂ ਨੂੰ ਇਹ ਗਿਆਨ ਹੋਣਾ ਚਾਹੀਦਾ ਵੀ ਕਿਸਾਨ ਤੇ ਜਵਾਨ ਇੱਕ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੇ ਆ।
ਹੂੰ
ਜੇ ਜਵਾਨ ਮਰ ਗਿਆ, ਕਿਸਾਨ ਮਰ ਗਿਆ ਤੇ ਦੇਸ਼ ਮਰ ਗਿਆ। ਵੀ ਇਹ ਮੋਦੀ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਆਪਣਾ ਜਵਾਨ ਤੇ ਕਿਸਾਨ ਦੇਸ਼ ਦਾ ਇਹ ਰੀੜ੍ਹ ਦੀ ਹੱਡੀ ਹੁੰਦੇ ਨੇ। ਤੇ ਦੇ ਜਵਾਨ ਜਾ ਕੇ ਸਰਹੱਦਾਂ ਤੇ ਬੈਠਾ ਆ ਤੇ ਜਵਾਨ ਕਿਸਾਨ ਜਿਹੜਾ ਵੀ ਇੱਥੇ ਖੇਤੀ ਕਰਕੇ ਤੇ ਦੇਸ਼ ਦਾ ਢਿੱਡ ਭਰ ਰਿਹਾ। ਤੇ ਇਹਨਾਂ ਦੋਵਾਂ ਨੂੰ
ਤੇ ਸਰ ਸਰਕਾਰਾਂ ਕਹਿੰਦੀਆਂ ਜੈ ਜਵਾਨ ਜੈ ਕਿਸਾਨ, ਲੱਗਦਾ ਵੀ ਇਹ ਜੈ ਹੋ ਰਹੀ ਹੈ?
ਜੈ ਕਾਹਦੀ ਹੋ ਰਹੀ ਹੈ? ਤੇ ਬਿਲਕੁਲ ਦੋਵਾਂ ਨੂੰ ਮਾਰਨ ਡੇ ਨੇ। ਫੌਜੀ ਵੀ ਆ ਗਏ ਨੇ ਸਾਰੇ, ਆਪਣੇ ਸੜਕਾਂ ਤੇ ਆ ਗਏ ਨੇ, ਜਵਾਨ ਦੇ ਅੱਗੇ ਅ, ਕਿਸਾਨ ਦੇ ਅੱਗੇ ਹੀ ਸੜਕਾਂ ਤੇ ਆਇਆ ਹੋਇਆ। ਇਹਨਾਂ ਨੂੰ ਇਹ ਬਿੱਲ ਜਿਹੜਾ ਬਣਾਇਆ ਆ, ਇਹਨੂੰ ਵਾਪਸ ਲੈ ਲੇ ਤੇ ਚੰਗਾ ਰਹੇਗਾ। ਇਹ ਜਿਹੜਾ ਨਿੱਘ ਮਾਲਣ ਡਿਆ, ਆਪਣੀ ਕੁਰਸੀ ਦਾ ਨਿੱਘ ਮਾਲਣ ਡਿਆ, ਜਨਤਾ ਦਾ ਨਿੱਘ ਆ ਤੇ ਜਨਤਾ ਨੇ ਇਹਨਾਂ ਨੇ ਇੱਥੋਂ ਹਿੱਲਣਾ ਨਹੀਂ। ਪੰਜਾਬੀਆਂ ਨੇ ਇਹਨੂੰ ਹਟਾ ਕੇ ਕੁਰਸੀ ਤੋਂ, ਭਾਵੇਂ ਹੋਰ ਚਾਰ ਸਾਲ ਲੱਗ ਜਾਣ, ਇਹ ਫੇਰ ਘਰਾਂ ਨੂੰ ਜਾਣਗੇ। ਤੇ ਇਹਨੂੰ ਮੋਦੀ ਨੂੰ ਸਮਝ ਜਾਣਾ ਚਾਹੀਦਾ ਵੀ ਇਹ ਜਿਹੜਾ ਨਿੱਘ ਮਾਨਣ ਡਿਆ, ਜੋ ਇਹਨਾਂ ਦਾ ਜਨਤਾ ਦਾ ਨਿੱਘ ਮਾਨਣ ਡਿਆ, ਤੇ ਜਨਤਾ ਦੇ ਨੇ ਸਾਰੀ ਸੜਕਾਂ ਤੇ ਕਰਤੀ ਹੈ।
ਕੀ ਲੱਗਦਾ ਫਿਰ ਵੀ ਹੱਲ ਕੀ ਹੋਊਗਾ? ਹੱਲ ਲੱਗਦਾ ਕੁਝ?
ਹੱਲ ਇਹ ਵੀ ਵਾਪਸ ਲੈ ਲੈ ਬਿੱਲ, ਇਹਦੀ ਭਲਾਈ ਹੈ। ਅਸੀਂ ਘਰਾਂ ਨੂੰ ਚਲੇ ਜਾਂਗੇ ਉਸੇ ਵੇਲੇ।
ਐਦਾਂ ਨਹੀਂ ਮੰਨਦੇ ਹੈ?
ਏਦਾਂ ਤਾਂ ਅਸੀਂ ਤਾਂ ਨਹੀਂ ਮੰਨਦੇ ਬਈ, ਅਸੀਂ ਤਾਂ ਰਵਾਂਗੇ ਇੱਥੇ ਖੜੇ, ਭਾਵੇਂ ਸਾਨੂੰ ਇੱਥੇ ਦੋ ਸਾਲ ਲੱਗ ਜਾਣ, ਭਾਵੇਂ ਤਿੰਨ ਲੱਗ ਜਾਣ, ਚਾਹੇ ਬਹੁਤੀ ਗੱਲ ਹੈ ਤੇ ਇਲੈਕਸ਼ਨ ਕਰਾ ਕੇ ਦਿੱਲੀੋਂ ਵਾਪਸ ਹੋ ਜਾਂਗੇ, ਹੋਰ ਕੀ ਹੋ ਜਾਏਗਾ।
ਠੀਕ ਹੈ, ਅੱਛਾ।
ਹੁਣ ਤਾਂ ਜਿੱਤਾਂਗੇ ਜ਼ਰੂਰ, ਕਿਉਂਕਿ ਲੜਾਈ ਜਿੱਤੀ ਜਾਂਦੀ ਆ ਹੋਸ਼ ਨਾਲ ਤੇ ਜੋਸ਼ ਨਾਲ। ਹੋਸ਼ ਨੇ ਸਾਡੇ ਬਜ਼ੁਰਗ ਜਿਹੜੇ ਸਾਡੇ ਨਾਲ ਨੇ, ਤੇ ਜੋਸ਼ ਤੁਸੀਂ ਵੇਖ ਲਿਆ, ਜਵਾਨ ਨਾਲ ਨੇ। ਹੁਣ ਤਾਂ ਜ਼ਰੂਰ ਜਿੱਤਾਂਗੇ, ਕੋਈ ਮਸਲਾ ਨਹੀਂ ਕਿ ਪਿੱਛੇ ਹਟ ਜਾਂਗੇ ਜਾਂ ਕੁਝ। ਇਹ ਮੋਦੀ ਆਪਣੇ ਦਿਲ ਚੋਂ ਭੁਲੇਖਾ ਕੱਢ ਦੇ ਕਿ ਇਹ ਜਾਂ ਡਰਾ ਲੇਗਾ ਕਿਸੇ ਨੂੰ ਜਾਂ ਕੁਝ ਕਰ ਲੇਗਾ। ਪੈਰਾਂ ਥੱਲੋਂ ਤੇ ਜ਼ਮੀਨ ਉਹਦੇ ਵੀ ਨਿਕਲ ਗਈ ਹੈ ਜਿੱਥੇ ਵੀ ਕਿਤੇ ਬੈਠਾ ਹੋਊਗਾ। ਹੁਣ ਤਾਂ ਇਹ ਲੜਾਈ ਜਿੱਤ ਕੇ ਮੁੜਾਂਗੇ। ਹੁਣ ਤਾਂ ਘਰਾਂ ਤੋਂ ਇੱਕ ਹਿਸਾਬ ਦਾ ਅਰਦਾਸ ਕਰਕੇ ਆ ਗਏ ਆ, ਆਰ ਜਾਂ ਪਾਰ ਦੀ, ਜਾਂ ਤਾਂ ਜਿੱਤ ਕੇ ਜਾਵਾਂਗੇ, ਨਹੀਂ ਤਾਂ ਲਾਸ਼ਾਂ ਦੇ ਘਰ ਨੂੰ ਜਾਣਗੇ ਅਸੀਂ।
ਅੱਛਾ, ਮੈਨੂੰ ਇਹ ਤਾਂ ਇਹ
ਸੋ ਸਤਿ ਸ੍ਰੀ ਅਕਾਲ।
ਸੋ ਦੋਸਤੋ, ਹੌਸਲਾ ਪੂਰਾ ਲੈ ਕੇ ਆਏ ਹੋਏ ਆ। ਕਹਿੰਦੇ ਹੁੰਦੇ ਆ ਕਿ ਜਾਓ ਤਾਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਸੋ ਇਹ ਤਲੀ ਦੇ ਉੱਤੇ ਧਰ ਕੇ ਇਸ ਵਕਤ ਆਪਣੀ ਜਿੰਦ ਲੈ ਕੇ ਆਏ ਹੋਏ ਆ ਔਰ ਦਿਲ ਦੇ ਵਿੱਚ ਜਜ਼ਬਾਤ ਨੇ, ਪ੍ਰੇਮ ਵੀ ਹੈਗਾ। ਔਰ ਇੱਕ ਤਰਫ ਕਿਸਾਨ ਜਿਹੜੇ ਨੇ ਉਹ ਰੁਖਸਤ ਵੀ ਹੁੰਦੇ ਜਾ ਰਹੇ ਨੇ ਇਸ ਜਹਾਨ ਤੋਂ, ਸ਼ਹੀਦੀਆਂ ਹੁੰਦੀਆਂ ਜਾ ਰਹੀਆਂ ਨੇ ਕਿਸਾਨਾਂ ਦੀਆਂ। ਆਪਣੇ ਆਪ ਦੇ ਵਿੱਚ ਇਹ ਵੀ ਸੋਚਣ ਵਾਲੀ ਗੱਲ ਹੈ ਕਿ ਇੱਕ ਪਾਸੇ ਤਾਂ ਅਸੀਂ ਖੁਸ਼ੀਆਂ ਮਨਾ ਰਹੇ ਹਾਂ ਜਿੱਥੇ ਰੰਗ ਵੱਖ-ਵੱਖ ਵੇਖਣ ਨੂੰ ਮਿਲ ਰਹੇ ਨੇ ਇਸ ਧਰਨੇ ਦੇ ਵਿੱਚ, ਇਸ ਰੋਸ ਪ੍ਰਦਰਸ਼ਨ ਦੇ ਵਿੱਚ, ਪਰ ਇੱਕ ਇਹ ਵੀ ਪਹਿਲੂ ਹੈਗਾ ਕਿ ਸਾਡੇ ਬਹੁਤ ਸਾਰੇ ਵੀਰ ਔਰ ਬਹੁਤ ਸਾਰੇ ਬਜ਼ੁਰਗ ਸ਼ਹੀਦ ਵੀ ਹੁੰਦੇ ਜਾ ਰਹੇ ਨੇ।
ਕੀ ਹੋ ਗਿਆ ਜੀ?
ਹਾਂਜੀ, ਇੱਕ ਹੀ ਹੋ ਗਏ ਨੇ। ਬਾਬਾ ਜੀ ਨਾਲ, ਬਾਬਾ ਜੀ ਤੁਹਾਡੀ ਉਮਰ ਕਿੰਨੀ ਹੈ?
ਨਹੀਂ, ਮੈਂ ਬੋਲਣਾ ਨਹੀਂ ਕੁਛ। ਮੇਰੀ
ਤੁਸੀਂ ਉਮਰ ਦਾ ਉਮਰ ਤਾਂ ਦੱਸ ਸਕਦੇ ਆ।
ਸੱਠ ਸਾਲ ਦੀ ਉਮਰ ਹੈ ਜੀ।
ਅੱਛਾ ਜੀ।
ਪਰ ਸ਼ਹੀਦ ਹੋ ਕੇ ਜਾਵਾਂਗੇ ਜੀ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਅੱਜ ਤੱਕ ਬੋਲੇ ਨਹੀਂ ਨਾ ਏਸੀ ਏਸੇ ਕਰਕੇ ਸਰਕਾਰਾਂ ਨੇ ਤੁਹਾਡਾ ਗਲਤ ਫਾਇਦਾ ਚੁੱਕਿਆ। ਤੁਸੀਂ ਆਪੇ ਕਹਿੰਦੇ ਨਾ ਅਸੀਂ ਬ- ਸਾਨੂੰ ਬੋਲਣਾ ਨਹੀਂ ਹੈਗਾ, ਕਿਉਂਕਿ ਉਹ ਉਹ ਤਸਵੀਰਾਂ ਵੇਖ ਰਹੇ ਆ, ਬੋਲਦੇ ਉਹ ਹੈਗੇ ਆ, ਉਹ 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 ਬੋਲਦੇ ਆ।
ਹਾਂਜੀ, ਹਾਂਜੀ। ਇਹ ਮੇਰੀ ਟਰਾਲੀ, ਮੇਰੀ ਟਰਾਲੀ ਵੀ ਹੈ ਜੀ।
ਹਾਂ, ਕੋਈ ਨਹੀਂ, ਟਰਾਲੀ ਟਰਾਲੀ ਸਾਰੀ ਆਪਣੀ ਆ ਇਸ ਵਕਤ, ਇਹ ਨਾ ਕਹੋ ਮੇਰੀ ਟਰਾਲੀ ਨਹੀਂ ਹੈਗੀ,
ਹਾਂਜੀ, ਹਾਂਜੀ।
ਆਪਣੀ ਆ।
ਹਨਾ। ਹੁਣ ਇਸ ਵਕਤ ਤੁਸੀਂ ਆ ਗਏ ਆ ਤੇ ਤੁਸੀਂ ਇੱਥੇ ਸਮਰਪਿਤ ਹੋ ਕੇ ਆਏ ਆ, ਹਨਾ। ਤੇ ਮੈਂ ਤੁਹਾਨੂੰ ਤਾਂ ਕਹਿ ਰਿਹਾ ਸੀਗਾ ਤਸਵੀਰਾਂ ਕਿਉਂਕਿ
ਮੈਂ ਜੀ ਹੁਣ ਇਕੱਠ 'ਚ ਗਮਾਚ ਗਿਆ ਸੀ, ਮੈਨੂੰ ਤਾਂ ਬੰਦੇ ਲੱਭ ਕੇ ਲੈ ਕੇ ਆਇਆ। ਰਾਸ਼ੀ ਇੰਨਾ ਅੱਜ ਦੁਨੀਆ ਕੋਦਾ ਮੈਨੂੰ ਡੇਪੀ।
ਤੁਸੀਂ ਇੱਥੇ ਗੁੰਮ ਨਹੀਂ ਸਕਦੇ, ਤੁਸੀਂ ਇੱਥੇ ਗੁੰਮੋਗੇ ਵੀ ਤਾਂ ਤੁਸੀਂ ਪੰਜਾਬ ਦੇ ਵਿੱਚ ਹੀ ਰਹੋਗੇ, ਠੀਕ ਹੈ।
ਆਪਣਾ ਹੱਕ ਜਿਹੜਾ ਲੈ ਕੇ ਅਸਾਂ ਜਾਣਾ, ਅਸੀਂ ਇਸ ਤਰ੍ਹਾਂ ਨਹੀਂ ਜਾਣਾ। ਜੇ ਤਾਂ ਅਸੀਂ ਪੈਰਾ, ਜੇ ਤਾਂ ਅਸੀਂ ਆ ਗਏ ਨਾ ਘਰੋਂ ਤੇ ਅਸੀਂ ਅਸੀਂ ਜਿਹੜੇ ਆ ਪੱਕੀ ਪੈਰੀ ਆਏ ਹੋਏ ਆ, ਪੱਕੀ ਪੈਰੀ।
ਪਤਾ ਨਹੀਂ ਲੱਗਾ ਕਿਹੜੀ ਸਰਕਾਰ ਨੇ ਕਿੰਨਾ ਜਿੱਤਿਆ ਸੀ? ਅੱਠ ਸਿੱਖ ਸਾਡੀ ਨਹੀਂ ਜਿੱਤਿਆ ਸੀ। ਜਦੋਂ ਕਾਰਗਿਲ ਦਾ ਮਸਲਾ ਹੋਇਆ ਸੀ, ਪਾਕਿਸਤਾਨ ਆਣ ਕੇ ਪਹਾੜੀਆਂ ਦੇ ਉੱਤੇ ਬਹਿ ਗਿਆ ਸੀ, ਉਦੋਂ ਅੱਠ ਸਿੱਖ ਨੇ ਫਤਿਹ ਕੀਤੀ ਸੀ ਜੰਗ।
ਮੋਦੀ ਨੂੰ ਕੋਈ ਪਤਾ ਨਹੀਂ, ਇਹ ਵੀ ਹੁਣ ਅੱਠ ਸਿੱਖ ਆ ਗਈ ਇੱਥੇ, ਇਹ ਵੀ ਫਤਿਹ ਕਰਕੇ ਜਾਏਗੀ।
ਠੀਕ ਹੈ, ਠੀਕ ਹੈ। ਸੋ ਦੋਸਤੋ, ਇਸੇ ਤਰੀਕੇ ਨਾਲ ਜਜ਼ਬੇ ਕਾਇਮ ਨੇ ਬਜ਼ੁਰਗਾਂ ਦੇ ਔਰ ਚਿਹਰਿਆਂ ਦੇ ਉੱਤੇ ਕਹਿੰਦੇ ਹੁੰਦੇ ਆ ਕਿ ਚਿਹਰਾ ਮੂੰਹ ਝੂਠ ਬੋਲ ਸਕਦਾ, ਜ਼ੁਬਾਨ ਝੂਠ ਬੋਲ ਸਕਦੀ ਆ, ਪਰ ਕਦੇ ਅੱਖਾਂ ਨਹੀਂ ਝੂਠ ਬੋਲਦੀਆਂ। ਬਜ਼ੁਰਗਾਂ ਨੂੰ ਮੈਂ ਦਰਖਾਸਤ ਕਰੂੰਗਾ, ਇੱਧਰ ਆਓ ਬਜ਼ੁਰਗੋ ਮਾੜਾ ਜਿਹਾ, ਆਖਰ ਦੇ ਵਿੱਚ ਤੁਹਾਡੇ ਨਾਲ ਤਸਵੀਰ ਲਈਏ।
ਵੇਖੋ ਜੀ, ਮੈਂ ਬਹੁਤਾ ਨਹੀਂ ਬੋਲਿਆ।
ਹਾਂਜੀ, ਇੱਧਰ ਇੱਧਰ ਆਓ, ਇੱਧਰ ਇੱਧਰ ਆਓ।
ਇੱਕ ਲੜਕਾ ਮੇਰਾ, ਨਹੀਂ ਮੇਰੀ ਗੱਲ ਤਾਂ ਸੁਣੋ, ਇੱਕ ਲੜਕਾ ਮੇਰਾ ਥਾਣੇਦਾਰ ਆ, ਇੱਕ ਕੈਨੇਡਾ।
ਅੱਛਾ ਜੀ, ਕਿੱਥੋਂ ਆਏ ਤੁਸੀਂ?
ਉਹ ਅਸੀਂ ਗੁਰਦਾਸਪੁਰ ਜ਼ਿਲ੍ਹਾ ਡੇਰਾ ਬਾਬਾ ਨਾਨਕ।
ਆ ਆ ਆ ਛੱਡ ਦਿਓ ਇੱਕ ਮਿੰਟ, ਇੱਕ ਮਿੰਟ। ਅੱਛਾ ਜੀ, ਡੇਰਾ ਬਾਬਾ ਨਾਨਕ।
ਉਹ ਆਂਦਾ ਜਾਂ ਤੇ ਜਾਓ ਨਾ, ਜੇ ਜਾਇਓ ਤੇ ਮਸਲਾ ਲੈ ਕੇ ਆਓ, ਨਹੀਂ ਤੇ ਉੱਥੇ ਹੀ ਰਹਿ ਪਿਓ।
ਹੂੰ ਹੂੰ
ਆ ਮੈਂ ਉੱਥੇ ਹੀ ਅਸੀਂ ਤੁਹਾਨੂੰ ਮਰ ਕੇ ਆਵਾਂਗੇ, ਨਾ ਦੇਗਾ ਤੇ।
ਅੱਛਾ, ਉਹਨਾਂ ਉਹਨਾਂ ਨੇ ਕਿਹਾ ਵੀ ਉੱਥੇ ਰਹਿ ਜਿਓ ਹੈਂ।
ਆ ਜਾਂ ਤੇ ਜੇ ਦੇ ਦੇਗਾ ਠੀਕ ਆ, ਨਹੀਂ ਤੇ ਉੱਥੋਂ ਹੀ ਫਿਰ ਲਾਸ਼ਾਂ ਹੀ ਲੈ ਆਵਾਂਗੇ।
ਜਾਵਾਂਗੇ ਜਾਂ ਮੋਦੀ ਨੂੰ ਮਾਰ ਕੇ ਜਾਵਾਂਗੇ।
ਅੱਛਾ ਜੀ,
ਪੰਝੱਤਰ ਸਾਲ ਦੀ ਮੇਰੀ ਛਿਹੱਤਰ ਦੀ ਉਮਰ ਹੋ ਗਈ ਆ।
ਅੱਛਾ ਜੀ।
ਆਹ
ਇਹ ਨੇ ਸਾਡੇ ਹੋਸ਼, ਇਹ ਨੇ ਜੋਸ਼।
ਮੈਨੂੰ ਐਂ ਦੱਸੋ ਵੀ ਤੁਹਾਡਾ ਵੀ ਤੁਸੀਂ ਤੁਸੀਂ ਠਹਿਰੇ ਹੋਏ ਕਿੱਥੇ ਆ ਵੀ ਕੋਈ?
ਆਹ ਇਹ ਟਰਾਲੀ ਸਾਡੀ ਆਹ ਇਹ ਗੇਟੋਂ ਉਰਲੇ ਬੰਨੇ ਟਰਾਲੇ ਸਾਹਮਣੇ।
ਅੱਛਾ ਜੀ, ਟਰਾਲੀਆਂ ਦੇ ਵਿੱਚ ਸੌ ਸੌਂਦੇ ਹੋ? ਉੱਥੇ ਘਰ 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 ਕਿੱਥੇ ਸੌਂਦੇ ਸੀਗੇ? ਹੀਟਰਾਂ ਦੇ ਵਿੱਚ ਸੌਂਦੇ ਸੀਗੇ?
ਨਹੀਂ, ਉਹ ਤਾਂ ਸਾਡੀਆਂ ਕੋਠੀਆਂ ਪਈਆਂ ਨੇ, ਝੂਠ ਕਿਉਂ ਮਾਰੀਏ। ਜਾਂ ਲੜਕਾ ਪੁਲਿਸ ਦਾ ਤੇ ਇੱਕ ਕੈਨੇਡਾ ਹੁੰਦਾ, ਮੈਂ ਐਡਰੈਸ ਹੈਗਾ ਮੇਰੇ ਕੋਲ,
ਘਰ ਹੀ ਆ ਜੀ,
ਹੂੰ
ਤੇ ਉਹ ਤੁਸੀਂ ਆਖਣਾ ਅਸੀਂ ਕਿਉਂ ਇੱਦਾਂ ਸੋਈਏ।
ਹੂੰ ਹੂੰ ਤੁਹਾਡਾ ਹੁਣ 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 ਨਹੀਂ ਦਿਲ ਕਰਦਾ ਤੁਹਾਡਾ ਵੀ ਜਾ ਕੇ ਅਸੀਂ ਹੀਟਰਾਂ ਦਾ ਨਿੱਘ ਮਾਣੀਏ?
ਹੁਣ ਭਾਵੇਂ ਸਾਨੂੰ ਦੋ ਸਾਲ ਲੜਨਾ ਪਿਆ ਤਰ੍ਹਾਂ। ਨਹੀਂ ਨਹੀਂ, ਹੁਣ ਤੇ ਸਾਨੂੰ ਇੱਥੇ ਹੀ ਬੜੀ ਮੌਜ ਲੱਗੀ ਹੈ, ਹੁਣ ਸਾਨੂੰ ਬਹੁਤ ਮੌਜ ਲੱਗੀ ਹੈ, ਹੁਣ ਤੇ ਸਾਨੂੰ ਬਹੁਤ ਮੌਜ ਲੱਗੀ ਹੈ ਜੀ।
ਹੂੰ ਹੂੰ ਇੱਧਰ ਆਓ, ਕੈਮਰੇ ਵੱਲ ਨੂੰ ਮੂੰਹ ਕਰ ਲਓ। ਹਾਂ। ਹੂੰ
ਕੋਈ ਸਾਨੂੰ ਤਕਲੀਫ ਨਹੀਂ ਇੱਥੇ, ਐਵੇਂ ਆਖੀਏ।
ਹੂੰ ਗੋਡੇ ਗੋਡੇ ਨਹੀਂ ਦੁਖਦੇ?
ਨਾ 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 ਨਾ, ਮੇਰਾ ਗੋਡਾ ਕੋਈ ਨਹੀਂ ਅਜੇ ਤੱਕ ਦੁਖਿਆ।
ਹੂੰ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਹੈ।
ਹਰ ਇੱਕ ਚੀਜ਼ ਬਾਈ ਮਿਲ ਰਹੀ ਹੈ,
ਹਾਂ ਹਾਂ, ਨਹੀਂ ਅਜੇ ਵੀ ਖਾਈਦਾ, ਮੈਂ ਘਿਓ ਸ਼ਿਓ ਖਾ ਲੈਂਦਾ,
ਅੱਛਾ ਜੀ,
ਖੁਰਾਕ
ਮੈਂ ਡਾਕਟਰਾਂ ਦੇ ਮਗਰ ਨਹੀਂ ਕਦੀ ਲੱਗਾ।
ਠੀਕ ਹੈ ਜੀ, ਠੀਕ
ਆਹ ਰਾਤ ਦੁੱਧ ਮਿਲ ਜਾਂਦਾ, ਦਹੀਂ ਮਿਲ ਜਾਂਦਾ ਸਵੇਰੇ ਚੱਲ।
ਹਰ ਇੱਕ ਚੀਜ਼ ਬਾਈ ਮਿਲ ਰਹੀ ਆ, ਹਰ ਇੱਕ ਚੀਜ਼।
ਠੀਕ ਹੈ, ਠੀਕ ਹੈ।
ਹਾਂ ਹਾਂ।
ਬਿਲਕੁਲ ਦੋਸਤੋ, ਇੱਥੇ ਹਰ ਇੱਕ ਚੀਜ਼ ਜਿਹੜੀ ਹੈ ਪ੍ਰੋਵਾਈਡ ਕਰਵਾਈ ਜਾ ਰਹੀ ਹੈ ਔਰ ਜਿਸ ਤਰੀਕੇ ਨਾਲ ਹੌਸਲੇ ਬੁਲੰਦ ਨੇ ਬਜ਼ੁਰਗਾਂ ਦੇ ਵੇਖਣ ਨੂੰ।
ਫੇਰ ਵੇਖੋ, ਅਸੀਂ ਫੇਰ ਅਸੀਂ ਝੰਡਾ ਲਾਉਣਾ, ਜੇ ਤੁਸੀਂ ਜਿੱਤ ਕੇ ਗਏ ਕਿਸਾਨੀ ਦਾ ਝੰਡਾ ਲਾਵਾਂਗੇ ਆਪਣੇ ਜਾ ਕੇ, ਕਿਸੇ ਪਾਰਟੀ ਦਾ ਨਹੀਂ ਲਾਉਣਾ।
ਹਾਂਜੀ, ਸ਼ੋਰਟ ਦੇ ਸ਼ੋਰਟ ਦੇ ਵਿੱਚ ਦੱਸਿਓ। ਹੂੰ
ਕਿਸੇ ਪਾਰਟੀ ਨੇ ਸਾਡਾ ਨਹੀਂ ਕੁਝ ਵੀ ਸਾਡਾ ਸਵਾਰਿਆ। ਅਸੀਂ ਅਸੀਂ ਤੇ ਮਰ ਗਏ ਸੜਕਾਂ ਤੇ, ਤੇ ਵੋਟਾਂ ਲੈ ਕੇ ਤੇ ਕੁੜੀ ਹੋਵੇ ਆਪਣੇ ਮਹਿਲਾਂ ਦੇ ਵਿੱਚ ਜਾ ਜਾ ਕੇ ਬੈਠੇ ਆ।
ਚਲੋ ਚਲੋ, ਗਾਲ ਨਾ ਕੱਢੋ, ਗਾਲ ਨਾ ਕੱਢੋ।
ਨਹੀਂ ਨਹੀਂ, ਵੋਟ ਲੈ ਕੇ ਮਹਿਲਾਂ 'ਚ ਜਾ ਕੇ ਬੈਠੇ ਆ। ਵੇਂਦਾ ਕੋਈ ਆਣ ਕੇ ਰਾਤ ਨੂੰ ਇੱਥੇ ਕੋਈ ਕਿਸੇ ਨੇ ਰੋਟੀ ਖਾਧੀ ਜਾਂ ਨਹੀਂ ਖਾਧੀ? ਜੇ ਮੰਤਰੀ ਆ ਆਣ ਕੇ ਇੱਕ ਦਿਨ ਇੱਥੇ ਆਣ ਕੇ ਰਵੇ, ਇਹਨੂੰ ਪਤਾ ਲੱਗੇ ਵੀ ਜਨਤਾ ਕਿੱਦਾਂ ਇੱਥੇ ਰਹਿਣ ਡਈ ਆ।
ਬਿਲਕੁਲ, ਫਿਰ ਔਰ ਤਾਂ ਨਹੀਂ ਨਾ ਰਹਿੰਦੇ, ਉਹਨਾਂ ਨੂੰ ਆਦਤ ਨਹੀਂ ਹੈਗੀ ਔਰ ਉਹਨਾਂ ਦੇ ਦਿਲ ਦੇ ਉੱਤੇ ਜਜ਼ਬਾ ਜਜ਼ਬਾਤ ਨਹੀਂ ਜਿਹੜੇ ਇਸ ਵਕਤ ਉਹਨਾਂ ਨੇ ਕਬਜ਼ਾ ਕੀਤਾ ਹੋਇਆ। ਤੁਹਾਡੇ ਦਿਲ ਦੇ ਉੱਤੇ ਜਜ਼ਬਾਤਾਂ ਨੇ ਕਬਜ਼ਾ ਕੀਤਾ ਹੋਇਆ ਤਾਂ ਤੁਸੀਂ ਇੱਥੇ ਆਏ ਆ, ਤੁਹਾਨੂੰ ਖਿੱਚ ਹੈ।
ਸਾਡਾ ਜੀ ਕਰਦਾ ਗਾਂਹ ਨੂੰ ਗਾਂਹ ਨੂੰ ਵਧੀਏ, ਇੱਥੇ ਨਾ ਹੋ ਰਹੀਏ। ਇੱਥੇ ਹਾਂ ਬਾਰਾਂ ਤੇਰਾਂ ਦਿਨ ਹਲਾ ਲਏ ਆ, ਹੁਣ ਗਾੜੀ ਹੁਣ ਚਲੀਏ।
ਆਗੂ ਡੱਕਿਆ ਜੀ, ਸਾਡੀਆਂ ਜਥੇਬੰਦੀਆਂ ਡੱਕਿਆ ਦਾ, ਜੇ ਉਹ ਇਸ਼ਾਰਾ ਕਰਨਗੇ ਤੇ ਉਹਨਾਂ ਗਾਂਹ ਵੀ ਜਾਣਾ ਹੀ ਜਾਣਾ ਜੀ।
ਹੂੰ ਹੂੰ
ਉਹਨਾਂ ਦੇ ਕਹਿਣ ਤੇ ਹੀ ਹੈ ਇਹ ਖਲੋਤੇ ਦੇ ਨੇ। ਜੇ ਇੱਕ ਇਸ਼ਾਰਾ ਕਰ ਦੇਣਗੇ, ਜੇ ਪਿੱਛੋਂ ਗਾਂਹ ਆ ਗਏ ਨਾ ਤਾਂ ਗਾਂਹ ਨਾ ਜਾਣਗੇ, ਗਾਂਹ ਇਹਨਾਂ ਨੂੰ ਕਿਹੜਾ ਡੱਕ ਲੈਣਾ ਜੀ। ਦਿੱਲੀ ਦਾ ਆਲਾ ਫੜ ਆਪਣੇ ਲਈ।
ਸੋ ਦੋਸਤੋ, ਇਸੇ ਤਰੀਕੇ ਨਾਲ ਵੱਖ-ਵੱਖ ਸ਼ਖਸੀਅਤਾਂ ਮਿਲ ਰਹੀਆਂ ਨੇ ਜਿਨ੍ਹਾਂ ਤੋਂ ਦਿਲ ਮਿਲ ਕੇ ਮੁਤਾਸਰ ਵੀ ਹੁੰਦਾ, ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਔਰ ਬਜ਼ੁਰਗਾਂ ਨੂੰ ਵੇਖ ਕੇ ਸਾਡਾ ਵੀ ਹੌਸਲਾ ਹੁੰਦਾ ਵੀ ਜੇ ਬਜ਼ੁਰਗ ਇੱਥੋਂ ਤੱਕ ਆ ਸਕਦੇ ਨੇ, ਰੜੇ ਮੈਦਾਨ ਸੁੱਤੇ ਪੈ ਸਕਦੇ ਨੇ, ਇੰਨੀ ਠੰਡ ਹੈਗੀ ਆ, ਪਰ ਠੰਡ ਦੇ ਵਿੱਚ ਵੀ ਇੰਨੇ ਹੌਸਲੇ ਬੁਲੰਦ ਨੇ। ਬਜ਼ੁਰਗਾਂ ਨੇ ਕਿਹਾ ਕਿ ਘਰਦਿਆਂ ਨੇ ਵੀ ਕਹਿ ਤਾ ਵੀ ਬਜ਼ੁਰਗੋ ਮਸਲਾ ਹੱਲ ਹੀ ਕਰਾ ਕੇ ਆਇਓ ਤੇ ਫੇਰ ਹੀ ਘਰ ਆਇਓ, ਨਹੀਂ ਤਾਂ ਫਿਰ ਪਰਮਾਤਮਾ ਹੈ ਚੜ੍ਹਦੀ ਕਲਾ ਰੱਖੇ ਮੇਰੇ ਬਜ਼ੁਰਗਾਂ ਦੀ ਜਿਹੜੇ ਇੰਨੀ ਗੱਲ ਬੋਲ ਰਹੇ ਆ, ਕਿਉਂਕਿ ਗੱਲ ਬੋਲਣ ਦੀ ਵੀ
ਉੱਥੇ ਹੀ ਉੱਥੇ ਹੀ ਸ਼ਹੀਦ ਹੋ ਜਿਓ, ਇੱਥੇ ਹੀ।
ਗੱਲ ਇਹ ਆ
ਗੱਲ ਕਹਿੰਦੇ ਬੋਲਦਾ ਵੀ ਉਹੀ ਆ ਵੀ ਜਿਹਦੇ ਅੰਦਰ ਕੋਈ ਗੱਲ ਹੁੰਦੀ ਆ। ਹੂੰ
ਗੱਲ ਇਹ ਆ ਭਾਜੀ ਕਿ ਇਹ ਗੱਲ ਹੁਣ ਅਣਖ ਦੀ ਆ। ਜੇ ਪਿੱਛੇ ਜਾਂਦੇ ਆ ਤਾਂ ਵੀ ਨਹੀਂ ਗੱਲ ਬਣਦੀ, ਹੁਣ ਗਾਂਹ ਹੀ ਜਾਣਾ।
ਤੇ ਫਿਰ ਉਧਰ ਉਧਰ ਪਾਸੇ ਕਿਹੜੀ ਗੱਲ ਆ ਗਈ ਉਹਦੀ ਉਹਦੀ ਉਧਰ ਪਾਸੇ? ਹੁਣ ਇੱਧਰ ਤਾਂ ਪੰਜ ਜਿਹੜਾ ਕਿਸਾਨ
ਉਹ ਨੱਪੇਗਾ ਜੀ, ਇਹ ਕਿਸਾਨ ਨੱਪਣਗੇ ਉਹਨੂੰ, ਉਹ ਨੱਪਿਆ ਜਾਏਗਾ।
ਨਹੀਂ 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 ਇੱਥੇ ਤਾਂ ਹੁਣ ਅਣਖ ਦੀ ਗੱਲ ਆ ਗਈ, ਉਹਦੇ ਈਗੋ ਦੀ ਗੱਲ ਆ ਗਈ, ਹੰਕਾਰ ਦੀ।
ਉਹਦੀ ਜੀ ਇਹ ਨੱਪਣਗੇ, ਕਿਸਾਨ ਨੱਪਣਗੇ ਜੀ ਉਹਨੂੰ, ਉਹ ਲਿਪੇਗਾ ਜਨਤਾ ਦਾ।
ਨਹੀਂ, ਉਹਦੀ ਈਗੋ ਕਾਹਦੀ? ਉਹਦੀ ਜਨਤਾ ਦਾ, ਇਹਦੀ ਈਗੋ ਬਣਦੀ ਨਹੀਂ, ਉਹਦੀ ਤਾਂ ਬਣਦਾ ਹੀ ਨਹੀਂਗਾ, ਉਹਦਾ ਰੋਸ ਹੀ ਨਹੀਂ ਬਣਦਾ।
ਅਸੀਂ ਆਪਣਾ ਹੱਕ ਲੈਣਾ ਜੀ,
ਇਹ ਕਿਸਾਨਾਂ ਦਾ ਰੋਸ ਆ, ਉਹਨੂੰ ਮੰਨਣੀ ਚਾਹੀਦੀ ਗੱਲ।
ਮੰਨੇਗਾ ਜੀ ਉਹ।
ਇਹ ਤਾਂ ਕੋਈ ਉਹਦੀ ਗੱਲ ਬਣਦੀ ਨਹੀਂ ਗੀ ਵੀ ਉਹ ਉਹ ਨਾ ਆਖੇ ਵੀ ਮੈਂ ਦੱਬਿਆ ਗਿਆ, ਉਹ ਦੱਬਿਆ ਨਹੀਂ ਗਾ, ਉਹ ਵੱਡਾ ਕੱਦ ਹੁੰਦਾ ਉਹਦਾ। ਜੇ ਉਹ ਆਪਣਾ
ਕਿੰਨੀ ਕਿੰਨੀ ਦੋਸਤੋ ਕਿੰਨੀ ਸੋਹਣੀ ਗੱਲ ਕੀਤੀ ਹੈ। ਹਲੇ ਵੀ ਨਹੀਂ ਹਲੇ ਵੀ ਨਹੀਂ ਮਤਲਬ ਕਿ ਉਹਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿਸਾਨਾਂ ਵੱਲੋਂ। ਕਹਿੰਦੇ ਜੇ ਉਹ ਬਿੱਲ ਵਾਪਸ ਲੈ ਲੈਂਦਾ ਇਹ ਉਹ ਉਹਦੀ ਵੱਡੀ ਗੱਲ ਹੋਊਗੀ, ਵੱਡਾਪਣ ਹੋਊਗਾ ਉਹਦਾ। ਇਹ ਆਪਣੇ ਆਪ ਦੇ ਵਿੱਚ ਸੋਚਣਾ ਚਾਹੀਦਾ ਹੁਣ ਸਰਕਾਰਾਂ ਨੂੰ, ਜਿਹੜੀਆਂ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਇੱਥੇ ਅੱਤਵਾਦੀ ਆਏ ਹੋਏ ਆ, ਇੱਥੇ ਵੱਖਵਾਦੀ ਆਏ ਹੋਏ ਆ। ਤੁਸੀਂ ਹੌਸਲਾ ਦੇਖੋ ਕਿਸਾਨਾਂ ਦਾ, ਇੰਨਾ ਹੋਣ ਦੇ ਬਾਵਜੂਦ ਇੰਨੇ ਕਿਸਾਨ ਚੜ੍ਹਾਈ ਕਰ ਗਿਆ, ਪਰ ਹਲੇ ਵੀ ਕਹਿ ਰਹੇ ਆ ਕਿ ਜੇ ਉਹ ਬਿੱਲ ਵਾਪਸ ਲੈ ਲੈਂਦਾ ਇੱਜ਼ਤ ਉਹਦੀ ਕਾਇਮ ਰਹੂਗੀ ਹਲੇ ਵੀ।
ਬਿਲਕੁਲ ਜੀ ਬਿਲਕੁਲ, ਉਹਦੀ ਇੱਜ਼ਤ ਕਾਇਮ ਰਹੇਗੀ। ਉਹਨੂੰ ਇਹ ਨੀਵਾਂ ਨਹੀਂ ਵਿਖਾ ਰਿਹਾ, ਬਿੱਲ ਵਾਪਸ ਲਿਆ, ਉਹਦਾ ਵੱਡਾ ਕੱਦ ਹੋਏਗਾ ਵੀ ਮੈਂ ਕਿਸਾਨਾਂ ਨੇ ਜੋ ਮੈਨੂੰ ਕਿਹਾ ਮੈਂ ਮੰਨ ਲਿਆ।
ਇੱਧਰ ਕੈਮਰੇ 'ਚ ਮਾੜਾ ਜਿਹਾ ਕਰ ਲਈ ਆਪਾਂ ਨਾ। ਹਾਂਜੀ, ਸੋ ਹੋਰ ਹੋਰ ਕੀ ਕਹਿਣਾ ਚਾਹੁੰਦੇ ਆ ਤੁਸੀਂ ਵੀ ਜਿੱਦਾਂ ਹੁਣ ਇੱਥੇ ਵਰਤਾਰਾ ਦੇਖ ਰਹੇ ਹੋ ਤੁਸੀਂ, ਔਰ ਗੱਡੀਆਂ ਦੇ ਉੱਤੇ ਵੀ ਦੋਸਤੋ, ਗੱਡੀਆਂ ਦੇ ਉੱਤੇ ਵੀ ਪੋਸਟਰ ਲਗਾ ਤੇ, ਟੈਟੂ ਲਗਾ ਤੇ, ਸਟਿੱਕਰ ਲਗਾ ਤੇ ਗੱਡੀਆਂ ਦੇ ਉੱਤੇ ਹੀ ਪੂਰੇ ਪੂਰੇ। ਹਾਂਜੀ ਬਾਈ ਜੀ, ਕੀ ਕਹਿ ਰਹੇ ਸੀਗੇ ਤੁਸੀਂ?
ਅਸੀਂ ਕਹਿ ਰਹੇ ਹਾਂ ਵੀ ਜਿਹੜਾ ਬਿੱਲ ਆ ਨਾ, ਮਾਰੂ ਬਿੱਲ ਕਿਸਾਨਾਂ ਵਾਸਤੇ ਬਣਾਇਆ, ਇਹ ਕਿਸਾਨਾਂ ਵਾਸਤੇ ਬਣਾਇਆ। ਜੇ ਕਿਸਾਨ ਨਹੀਂ ਮੰਨਦੇ ਤੇ ਉਹਨਾਂ ਬਿੱਲ ਨੂੰ ਵਾਪਸ ਲੈ ਲੇ, ਇਹ ਤਾਂ ਕੋਈ ਦੋ ਰਹਿਵਾ ਨਹੀਂ ਗਿਆ। ਤੇ ਮੋਦੀ ਸਾਹਿਬ ਸਮਝੇ ਵੀ ਮੇਰੀ ਕੋਈ ਵਧਣ ਦੀ, ਇਹ ਕੋਈ ਉਹਦਾ ਕੱਦ ਛੋਟਾ ਨਹੀਂ ਹੋਣਾ, ਉਹਦਾ ਕੱਦ ਕਿਸਾਨਾਂ ਦੇ ਵਿੱਚ ਵੱਡਾ ਹੋਣਾ। ਵੀ ਜੇ ਮੈਂ ਵਾਪਸ ਬਿੱਲ ਲੈਂਦਾ,
ਬਿਲਕੁਲ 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 ਵੱਡਾ ਹੋਣਾ, ਬਿਲਕੁਲ।
ਮੋਦੀ ਬਾਈ ਕਹਿੰਦਾ ਵੀ ਇਹ ਜਿੰਨੇ ਨੇ ਨਾ ਇੱਥੇ ਕਿਸਾਨ ਨਹੀਂ ਫਿਰ ਰਹੇ, ਇਹ ਜਿਹੜੇ ਆ ਮਜ਼ਦੂਰ ਇਹਨਾਂ ਦਿਹਾੜੀ ਤੇ ਦੇ ਕੇ ਦੇ ਕੇ ਜਿਹੜੇ ਭੇਜੇ ਹੋਏ ਆ, ਕਿਸਾਨ ਨਹੀਂ ਕੋਈ ਫਿਰ ਰਿਹਾ ਰੋਡ ਤੇ, ਇਹ ਜਿਹੜੇ ਆ ਕਿਸਾਨਾਂ ਦੇ ਮਜ਼ਦੂਰ ਜਿਹੜੇ ਫਿਰ ਰਹੇ ਆ।
ਫਿਰ ਤੁਸੀਂ ਕੀ ਕਹਿਣਾ ਚਾਹੋਗੇ ਵੀ ਇੱਥੇ ਕੌਣ ਹੈ?
ਇਹ ਕਿਸਾਨ ਹੈਗਾ।
ਉਹ ਆਣ ਕੇ ਵੇਖੇ ਅਸੀਂ ਕਿਸਾਨ ਇੱਥੇ ਬੈਠੇ ਹੋਏ ਆ, ਰਾਤ ਦਿਨ ਇੱਥੇ ਮਰਨ ਡਏ ਆ ਆਪਣੇ ਬਿੱਲਾਂ ਵਾਸਤੇ। ਸਾਡਾ ਨਹੀਂ ਜੀ ਜੀ ਕਰਦਾ ਕੋਠੀਆਂ ਜਾ ਕੇ ਸੋਈਏ, ਆਪਣੇ ਚੰਗੇ ਬਿਸਤਰੇ ਜਾ ਕੇ ਸੋਈਏ, ਸਾਡੇ ਹੱਡ ਇੱਥੇ ਉਹ ਰਗਣ ਡਏ ਆ।
ਤੇ ਅਸੀਂ ਇੱਥੇ ਠੰਡ ਦੇ ਵਿੱਚ ਵੀ ਬੈਠੇ ਆ। ਅਸੀਂ ਆਨੇ ਆ ਵੀ ਕਿਸ ਤਰ੍ਹਾਂ ਸਾਡੇ ਬਿੱਲ ਵਾਪਸ ਲਏ ਤੇ ਅਸੀਂ ਆਪਣੇ ਘਰਾਂ ਨੂੰ ਜਾਈਏ। ਉਹਦੀ ਵੀ ਚੜ੍ਹਦੀ ਕਲਾ ਰਹੇ ਤੇ ਸਾਡੀ ਵੀ ਰਹੇ।
ਅ, ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਜੀ ਹੈਗਾ?
ਮੇਰੇ ਪਰਿਵਾਰ ਦੇ ਵਿੱਚ ਜੀ ਦੋ ਮੇਰੇ ਬੱਚੇ ਨੇ, ਇੱਕ ਮੇਰੀ ਲੜਕੀ ਆ ਤੇ ਇੱਕ ਮੈਂ ਆ, ਤੇ ਗਾਂਹ ਫਿਰ ਬੱਚਾ ਜਿਹੜਾ ਵਿਆਹ, ਗਾਂਹ ਪੋਤਰੇ ਨੇ, ਪੋਤਰੀਆਂ ਪੋਤਰੇ ਨੇ।
ਠੀਕ ਹੈ। ਤੇ ਉਹ ਫਿਰ ਪੁੱਛਦੇ ਵੀ ਅ, ਦਾਦਾ ਜੀ ਕਿੱਥੇ ਗਏ ਹੋਏ ਆ?
ਹਾਂਜੀ। ਉਹ ਪੋਤਰਾ ਛੋਟਾ ਜਿਹਾ ਡੇਢ ਕੁ ਸਾਲ ਦਾ, ਉਹ ਆਂਦਾ ਦਾਦੂ ਮੇਰਾ ਆ ਗਿਆ, ਲੁਕ ਜਾਈਏ ਕੰਬਲ ਲੈ ਕੇ, ਸ਼ਾਮ ਸ਼ਾਮ ਜਦੋਂ ਪੈਂਦੀ ਆ, ਕਿੱਥੇ ਗਿਆ, ਲੁਕ ਜਾਈਏ। ਹੁਣ ਕੰਬਲ ਉੱਤੇ ਲੈ ਕੇ ਤੇ ਫਿਰ ਮੇਰੇ ਨਾਲ ਚ ਫਿਰ ਸੌਂਦਾ। ਉਹ ਆਂਦਾ ਲੁਕ ਜਾ।
ਅੱਛਾ ਤੁਹਾਡਾ ਅੱਛਾ ਤੁਹਾਡੇ ਨਾਲ ਸੋਇਆ ਕਰਦਾ ਸੀਗਾ।
ਹਾਂਜੀ ਹਾਂਜੀ। ਤੇ ਹੁਣ ਮੈਨੂੰ ਅੱਜ ਬਾਰਾਂ ਤੇ ਤੇਰਾਂ ਦਿਨ ਹੋ ਗਏ ਆ ਤੇ ਉਹ ਜਿਹੜਾ ਲੱਭਣ ਡਿਆ ਮੈਨੂੰ।
ਅੱਛਾ ਜੀ। ਤੇ ਤੁ- ਤੁਹਾਡਾ ਤੁਹਾਡਾ ਦਿਲ ਕਰਦਾ ਫਿਰ ਉੱਤੇ ਨਾਲ ਸੌਣ ਨੂੰ?
ਤੇ ਮੇਰਾ ਤੇ ਮੇਰਾ ਦਿਲ ਮੇਰਾ ਦਿਲ ਨਹੀਂ ਕਰਦਾ, ਮੇਰਾ ਦਿਲ ਕਰਦਾ ਇੱਥੋਂ ਜਾਂ ਆਰ ਆਰ ਪਾਰ ਦਾ ਕੰਮ ਜਿਹੜਾ ਹੋਵੇ ਵੀ ਜਾਂ
ਸੋਨਿਆਲ ਕਿਸਾਨ ਮਜ਼ਦੂਰ ਜ਼ਿੰਦਾਬਾਦ,
ਇੱਥੋਂ ਜੀਂਦਿਆਂ ਜਾਣ ਨੂੰ ਜੀਂਦਿਆਂ ਜਾਣ ਨੂੰ ਦਿਲ ਦਿਲ ਨਹੀਂ ਕਰਦਾ, ਇੱਥੋਂ ਜਾਂ ਮਰ ਕੇ ਜਾਵਾਂਗੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸੋ ਇਸੇ ਤਰੀਕੇ ਨਾਲ ਦੋਸਤੋ, ਜ਼ਿੰਦਾਬਾਦ ਕਿਸਾਨੀ ਜ਼ਿੰਦਾਬਾਦ, ਮਜ਼ਦੂਰ ਏਕਤਾ ਜ਼ਿੰਦਾਬਾਦ ਦੇ ਨਾਅਰੇ ਦੇ ਨਾਲ ਇਸ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਵੇਖਦੇ ਰਹੋ Nirpakh Post, ਖਬਰ ਦੀ ਨਿਰਪੱਖ ਆਵਾਜ਼। ਧੰਨਵਾਦ।
ਪੰਜਾਬ ਅਤੇ ਪੰਜਾਬੀਅਤ ਨਾਲ ਜੁੜਿਆ ਹਰ ਮੁੱਦਾ, ਹਰ ਖਬਰ ਨਿਰਪੱਖ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਵਿੱਚ ਤੁਸੀਂ ਵੀ ਦੇਵੋ ਸਾਡਾ ਸਾਥ, ਤਾਂ ਹੁਣੇ ਲਾਈਕ ਕਰੋ ਸਾਡਾ Facebook page, subscribe ਕਰੋ YouTube ਤੇ ਅਤੇ ਫੋਲੋ ਕਰੋ Insta ਅਤੇ Twitter ਤੇ। Nirpakh Post, ਖਬਰ ਦੀ ਨਿਰਪੱਖ ਆਵਾਜ਼। ਵਿਜ਼ਿਟ ਕਰੋ W W W dot Nirpakh post dot com.